ਬਹੁਤ ਹੀ ਸਤਿਕਾਰਯੋਗ
LIVE ਚੱਲਦਾ ਪਿਆ ਵਾ।
ਪੰਜਾਬ ਯੂਥ ਕਾਂਗਰਸ ਦੇ ਇੰਚਾਰਜ ਨਾਇਕਾ ਜੀ, ਪੰਜਾਬ ਯੂਥ ਕਾਂਗਰਸ ਦੇ ਪ੍ਰਧਾਨ ਮੋਹਿਤ ਮਹਿੰਦਰਾ ਜੀ, ਸਾਡੇ ਸੀਨੀਅਰ ਵਾਈਸ ਪ੍ਰਧਾਨ ਉਦੇਵੀਰ ਢਿੱਲੋਂ ਜੀ, ਰੂਪੀ ਸਿੱਧੂ ਜੀ ਤੇ ਵੱਖ-ਵੱਖ ਹਲਕਿਆਂ ਤੋਂ ਆਏ, ਜ਼ਿਲ੍ਹਿਆਂ ਚੋਂ ਆਏ ਸਾਰੇ ਆਗੂ ਤੇ ਵਰਕਰ ਸਾਹਿਬਾਨਾਂ ਦਾ।
ਸਾਰਿਆਂ ਨੂੰ ਬੇਨਤੀ ਹੈ ਯਾਰ, ਝੰਡੇ ਚੱਕ ਲਓ। ਸਾਰੇ ਭਰਾਵਾਂ ਨੂੰ ਬੇਨਤੀ ਹੈ, ਜਿਹੜੇ ਜਿਹੜੇ ਆਏ ਆ, ਇਹ ਝੰਡੇ ਪਏ ਆ ਯੂਥ ਕਾਂਗਰਸ ਦੇ, ਆਪਣੀ ਸ਼ਾਨ ਨਾਲ ਝੰਡਿਆਂ ਨੂੰ ਚੱਕੀ। ਬੇਨਤੀ ਹੈ ਸਰ, ਢਿੱਲੋਂ ਸਾਹਿਬ, ਉਦੇਵੀਰ ਜੀ, ਸਾਰੇ ਭਰਾਵਾਂ ਨੂੰ ਬੇਨਤੀ ਕਰੋ ਕਿ ਝੰਡੇ ਵੀ ਚੱਕ ਲੈਣ।
ਕੁਰਸੀ ਵਾਲਾ ਭਾਜੀ ਕਿੱਥੇ ਗਿਆ?
ਬੇਨਤੀ ਢਿੱਲੋਂ ਸਾਹਿਬ, ਤੁਹਾਡੇ ਕਹਿਣ ਤੇ ਚੱਕ ਲੈਣੇ ਉਹਨਾਂ ਨੇ।
ਤੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ, ਹਲਕਿਆਂ ਦੇ ਵਿੱਚੋਂ ਪਹੁੰਚੇ ਆਗੂ ਤੇ ਵਰਕਰ ਸਾਹਿਬਾਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਾਕੀ ਬੁਲਾਰਿਆਂ ਨੇ ਪਹਿਲਾਂ ਆਪ ਸਭ ਨੂੰ ਮੱਥੇ ਦਿੱਤੇ। ਮੈਂ ਬੇਨਤੀ ਕਰਨਾ ਚਾਹੁੰਦਾ ਇੱਥੋਂ ਕਿ ਜਿੰਨੇ ਵੀ ਸਾਡੇ ਵਰਕਰ ਸਾਹਿਬਾਨ ਨੇ, ਉਹ ਝੰਡੇ ਚੱਕ ਲੈਣ ਤੇ ਜੋ ਆਪਣੀਆਂ ਤਖਤੀਆਂ ਤਿਆਰ ਕੀਤੀਆਂ ਹੋਈਆਂ ਨੇ, ਉਹਨਾਂ ਨੂੰ ਵਰਕਰ ਸਾਹਿਬਾਨ ਤੇ ਆਗੂ ਸਾਹਿਬਾਨ ਚੱਕ ਲੈਣ, ਕਿਉਂਕਿ ਪਤਾ ਲੱਗਣਾ ਚਾਹੀਦਾ ਕਿ ਪੰਜਾਬ ਯੂਥ ਕਾਂਗਰਸ ਦਾ ਇਕੱਠ ਗਵਰਨਰ ਹਾਊਸ ਸਾਡੇ ਹੱਕਾਂ ਦੀ ਖਾਤਰ, ਪੀਯੂ ਦੀ ਖਾਤਰ ਮੇਰੀ ਸਾਰੇ ਆਗੂ ਸਾਹਿਬਾਨਾਂ ਨੂੰ ਬੇਨਤੀ ਹੈ ਕਿ ਝੰਡੇ ਚੱਕੇ ਜਾਣ, ਕਿਉਂਕਿ ਆਪਾਂ ਨੇ ਦੇਖਿਆ ਹੀ ਹੈ ਕਿ ਜਿਵੇਂ ਬੀਜੇਪੀ ਸਰਕਾਰ ਹੁਣ ਤੱਕ ਧੱਕਾ ਕਰਦੀ ਆ ਰਹੀ ਹੈ, ਚਾਹੇ ਉਹ ਗੱਲ ਕਿਸਾਨੀ ਦੀ ਹੋਵੇ, ਚਾਹੇ ਸਾਡੇ ਛੋਟੇ ਸਾਡੇ ਵੀਰ ਹੋਵੇ, ਨੌਜਵਾਨਾਂ ਦੀ ਹੋਵੇ।
ਮੈਂ ਇੱਥੇ ਹੀ ਰਹਿਣਾ ਵਾ। ਵੀ ਲੈ ਗਏ ਮੇਰਾ। ਨਾ ਭਾਜੀ, ਹੈਲੋ।